ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਮੋਰਚਾ, ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ। ਤੇ ਲਾਗੂ ਕਰੋ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਨੀਤੀ ਲਾਗੂ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਹੱਕੀ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ। ਨਿੱਜੀਕਰਨ ਦੀਆਂ ਨੀਤੀਆਂ ਰੱਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ।
93 ਐਮਐਲਏ ਬਣੇ ਹਨ, ਉਹਨਾਂ ਦੇ ਸਾਰਿਆਂ ਦੇ ਘਰਾਂ ਅੱਗੇ ਤੇ ਦਫ਼ਤਰਾਂ ਅੱਗੇ ਅੱਜ ਅਸੀਂ ਰੋਸ ਮੁਜ਼ਾਹਰੇ ਕਰਨ ਜਾ ਰਹੇ ਹਾਂ ਤੇ ਕਰ ਰਹੇ ਹਾਂ। ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ 3 ਤਰੀਕ ਨੂੰ ਜਿਹੜੀ ਚੀਫ ਮਿਨਿਸਟਰ ਨਾਲ ਕਿਸਾਨ ਯੋਧਿਆਂ ਦੀ 32 ਕਿਸਾਨ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ ਸੀ, ਉਹਦੇ ਚੋਂ ਭਗਵੰਤ ਮਾਨ ਜੀ ਖਿਝ ਗਏ ਤੇ ਉੱਠ ਕੇ ਚਲੇ ਗਏ।
ਇਹ ਜਿਹੜੀਆਂ ਸਰਕਾਰਾਂ ਧੱਕਾ ਕਰਨ ਡਈਆਂ ਨਾ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਮੁਲਾਜ਼ਮ ਸਾਰਿਆਂ ਨਾਲ ਹੀ ਧੱਕਾ ਆ। ਵੇਖੋ, ਅੱਗੇ ਤੇ ਸੈਂਟਰ ਦੀ ਸਰਕਾਰ ਕਰਦੀ ਸੀ ਤੇ ਹੁਣ ਪੰਜਾਬ ਦੀ ਸਰਕਾਰ ਹੀ ਆ ਜਿਹੜੀ, ਉਹ ਹੀ ਸਾਨੂੰ ਮਾਰਨ ਤੇ ਤੁਲ ਗਈ ਆ। ਉਹਨਾਂ ਸਾਨੂੰ ਚੰਡੀਗੜ੍ਹ ਨਹੀਂ ਐਂਟਰ ਹੋਣ ਦਿੱਤਾ। ਇਹ ਕੋਈ ਚੰਗੀ ਗੱਲ ਨਹੀਂ। ਇਹ ਲੋਕਾਂ ਦੇ ਬਣਾਏ ਨੁਮਾਇੰਦੇ ਆ ਤੇ ਇਹ ਕਿੰਨਾ ਚਿਰ ਆ, ਚਲੇ ਜਾਣਗੇ, ਕਿਉਂਕਿ ਕਿਸਾਨੀ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਇਹਦੇ ਚ ਕੋਈ ਵਾਧੂ ਕੁਛ ਨਹੀਂ। ਕੋਈ ਅਸੀਂ ਭੀਖ ਨਹੀਂ ਇਹਨਾਂ ਕੋਲ ਮੰਗਣ ਡਏ, ਆਪਣੇ ਹੱਕ ਮੰਗਣ ਡਏ ਆ। ਹੱਕ ਆ ਜਿਹੜੇ ਉਹ ਤੇ ਫਿਰ ਲੈਣੇ ਹੀ ਆ, ਜਿਸ ਤਰ੍ਹਾਂ ਵੀ ਇਹ ਦੇਣਗੇ। ਉਹ ਕਹੇ ਭਾਵੇਂ ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ, ਭਾਵੇਂ ਸਾਨੂੰ ਸ਼ਹੀਦੀਆਂ ਦੇਣੀਆਂ ਪੈਣ, ਜੋ ਵੀ ਕਰਨਾ ਪਿਆ ਉਹ ਕਰਕੇ ਤੇ ਅਸੀਂ ਆਪਣੇ ਜਿਹੜੇ ਹੱਕ ਆ ਉਹ ਲੈਣੇ ਆ। ਇਹ ਭਗਵੰਤ ਮਾਨ ਇਹ ਨਾ ਸਮਝੇ ਵੀ ਮੈਂ ਆ ਗਿਆ ਤੇ ਖਰੇ ਮੈਂ ਪੱਕਾ ਹੀ ਕੁਰਸੀ ਤੇ ਬਹਿ ਗਿਆ। ਇਹ ਕੁਛ ਨਹੀਂ, ਇਹ ਤੇ ਅੱਜ ਕੁਰਸੀ ਆ, ਕੱਲ੍ਹ ਹੋਰ ਕਿਸੇ ਦੇ ਥੱਲੇ ਹੋ ਜਾਣੀ ਆ। ਤੇ ਪਰ ਇਹਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ। ਇਹ ਬਦਲਾਅ ਲੈ ਕੇ ਆਇਆ ਸੀ, ਕੀ ਬਦਲਾਅ ਆ? ਪਿੰਡ ਪਿੰਡ ਦੇ ਵਿੱਚ ਨਸ਼ਾ, ਗਲੀ ਗਲੀ ਦੇ ਵਿੱਚ ਨਸ਼ਾ, ਹਰ ਹਰ ਮੋੜ ਤੇ ਨਸ਼ਾ, ਜਿੱਥੋਂ ਮਰਜ਼ੀ ਤੁਸੀਂ ਲੈ ਲਓ। ਲੁੱਟ ਖੋਹ ਆ ਤੇ ਤੁਸੀਂ ਕਿਤੇ ਸੇਫ ਹੀ ਨਹੀਂ ਹੈਗੇ। ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਵੀ ਸੇਫ ਨਹੀਂ ਜੇ ਹੈਗੇ, ਉੱਥੇ ਵੀ ਤੁਹਾਨੂੰ ਜਦੋਂ ਮਰਜ਼ੀ ਕੋਈ ਗੇਟ 'ਚ ਤੇ ਖੋਹ ਕੇ ਲੈ ਗਿਆ। ਤੇ ਕੀ ਇਹ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਕਹਿਣੇ ਕਰਨੇ ਚਾਹੀਦੇ, ਪੁਲਿਸ ਹੈ ਜਿਹੜੀ ਇਹਨਾਂ ਦੇ ਕਹਿਣੇ ਕਰਨੇ 'ਚ ਆ? ਕੋਈ ਮੰਨਦੇ ਹੀ ਨਹੀਂ ਉਹ ਪੁਲਿਸ ਵਾਲੇ, ਕੁਛ ਵੀ ਨਹੀਂ ਜਾਣਦੇ ਸਰਕਾਰ ਨੂੰ। ਤੇ ਇਹ ਤੇ ਨਵੇਂ ਆਏ ਆ ਤੇ ਆਪਣੇ ਘਰ ਭਰਨ ਤੇ ਹੋਏ ਆ ਵੀ ਅਸੀਂ ਭਰ ਲਈਏ, ਮੁੜ ਕੇ ਕਿਹੜਾ ਅਸੀਂ ਆਉਣਾ। ਪਰ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਅਸੀਂ ਕਿਸਾਨ ਆ, ਅਸੀਂ ਪੰਜਾਬ ਦੇ ਕਿਸਾਨ ਆ, ਅਸੀਂ ਹੋਰ ਕਿਤੋਂ ਦੇ ਕਿਸਾਨ ਨਹੀਂ ਹੈਗੇ। ਅਸੀਂ ਬੀਬੀਆਂ ਵੀ ਕਿਸਾਨਾਂ ਦੇ ਨਾਲ, ਅਸੀਂ ਜੇਲ੍ਹਾਂ ਕੱਟਣੀਆਂ ਸਾਨੂੰ ਆਉਂਦੀਆਂ, ਅਸੀਂ 3-3, 4-4 ਮਹੀਨੇ ਜਿਹੜੇ ਆ ਉਹ ਜੇਲ੍ਹਾਂ 'ਚ ਲਾਉਂਦੇ ਆ ਤੇ ਅਸੀਂ ਧਰਨੇ ਵੀ ਲਾਉਂਦੇ ਆ। ਇਹ ਲੱਗਦੇ ਰਹਿਣੇ ਆ ਤੇ ਇਹਨਾਂ ਦੀ ਹਿੱਕ ਤੇ ਗੋਡਾ ਧਰ ਕੇ ਤੇ ਆਪਣਾ ਹੱਕ ਜਿਹੜਾ ਉਹ ਲੈਣਾ ਵਾ, ਇਹਨਾਂ ਕੋਲ ਭੀਖ ਨਹੀਂ ਮੰਗਣੀ।
ਉਹਨੇ ਕਿਹਾ ਮੇਰੀ ਨਰਮਾਈ ਨੂੰ ਮਤਲਬ ਗਲਤ ਨਾ ਸਮਝ ਲੈਣ, ਮੈਂ ਐਕਸ਼ਨ ਵੀ ਲੈ ਸਕਦਾ।
ਹਾਂਜੀ।
ਉਹਨੇ ਕਿਹਾ ਮੇਰੀ ਨਰਮਾਈ ਨੂੰ ਐਵੇਂ ਨਾ ਸਮਝਣ, ਮੈਂ ਐਕਸ਼ਨ ਵੀ ਲੈ ਸਕਦਾ ਭਗਵੰਤ ਮਾਨ।
ਜਿਹੜਾ ਮਰਜ਼ੀ ਐਕਸ਼ਨ ਲਵੇ, ਅਸੀਂ ਕਿਸੇ ਐਕਸ਼ਨ ਤੋਂ ਨਹੀਂ ਜੇ ਡਰਦੇ। ਨਾ ਅਸੀਂ ਗੋਲੀਆਂ ਇਹਨਾਂ ਦੀਆਂ ਤੋਂ ਡਰਦੇ ਜੇ ਤੇ ਨਾ ਇਹਨਾਂ ਦੀਆਂ ਜੇਲ੍ਹਾਂ ਤੋਂ ਡਰਦੇ ਜੇ। ਸਾਨੂੰ 50 ਸਾਲ ਹੋ ਗਏ ਇਸੇ ਕੰਮ 'ਚ, ਅਸੀਂ ਕਿਸੇ ਤੋਂ ਨਹੀਂ ਡਰਦੇ। ਮੈਂ ਸੰਨ 78 ਦੇ ਵਿੱਚ ਬੁੜੈਲ ਜੇਲ੍ਹ ਦੇ ਵਿੱਚ 4 ਮਹੀਨੇ ਲਾ ਕੇ ਆਈ ਸਾਂ ਆਪਣੀਆਂ ਹੱਕੀ ਮੰਗਾਂ ਲਈ। ਬੇਰੁਜ਼ਗਾਰੀ ਦਾ ਚੱਲਿਆ ਸੀ ਉਦੋਂ ਐਜੀਟੇਸ਼ਨ। ਅਸੀਂ ਨਹੀਂ ਡਰਦੇ। ਜਿਹੜੀ ਇਹਨੇ ਕਰਨੀ ਹੈ ਨਾ, ਇਹ ਕਰੇ।
ਉਹਦੇ ਹੇਠ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਜਬਰੀ ਐਕਵਾਇਰ ਕੀਤੀਆਂ ਜਾ ਰਹੀਆਂ,
ਦਾ ਜ਼ਿਲ੍ਹਾ ਜਨਰਲ ਸਕੱਤਰ ਦਲਜੀਤ ਸਿੰਘ ਇਹ ਜਿਹੜਾ 5 ਤਰੀਕ ਸਾਡਾ ਧਰਨਾ ਰੱਖਿਆ ਹੋਇਆ ਸੀ, ਜਦੋਂ 5 ਤਰੀਕ ਨੂੰ ਧਰਨਾ ਦੇਣਾ ਸੀ, ਇਸ ਮਾਨ ਸਰਕਾਰ ਨੇ ਤਕਰੀਬਨ 3 ਤਰੀਕ ਨੂੰ ਰਾਤ 1 ਵਜੇ ਤਕਰੀਬਨ ਸਾਡੇ ਜਿੰਨੇ ਜ਼ਿਲ੍ਹਿਆਂ ਦੇ ਆਗੂ ਜਾਂ ਬਲਾਕਾਂ ਦੇ ਆਗੂ ਸੀ, ਇਹ ਰਾਤ 1 ਵਜੇ ਚੁੱਕੇ, ਜਿਵੇਂ ਕੋਈ ਬੜਾ ਵੱਡਾ ਕੋਈ ਕੋਈ ਲਦੇਨ ਵਰਗਾ ਹੋਊਗਾ ਕੋਈ, ਕਿਉਂਕਿ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਅਸੀਂ ਸਰਕਾਰ ਨਾਲ ਗੱਲ ਕਰਨ ਜਾ ਰਹੇ ਸੀ, ਪਰ ਸਰਕਾਰ ਦੀ ਜਿਹੜੀ ਗੱਲ ਵਾ, ਉਹ ਕੋਈ ਟੇਢੀ ਮੇਢੀ ਗੱਲ ਸੀ ਕਿ ਸਰਕਾਰ ਗੱਲ ਮੰਨਣ ਨੂੰ ਤਿਆਰ ਨਹੀਂ ਸੀ।
ਮੁਆਵਜ਼ਾ ਦੇਣ ਦੀ ਮੰਗ ਆ।
ਜਿਸ ਵੇਲੇ ਗੱਲਾਂ ਚੱਲੀਆਂ, ਉਸ ਵੇਲੇ ਆਂਹਦਾ ਵੀ ਜਿੰਨੀਆਂ ਗੱਲਾਂ ਤੂੰ ਕਹਿਤੀਆਂ ਨੇ, ਠੀਕ ਵਾ, ਪਰ ਮੇਰੀ ਅੱਖ 'ਚ ਰੜਕ ਪੈਣ ਡਿਆ ਪਈ ਆ ਤੇ ਮੈਂ ਹੁਣ ਜਾ ਰਿਹਾ। ਇਹ ਭਰਾ ਵਿੱਚੇ ਗੱਲ ਤੋੜ ਕੇ ਜੋ ਛੱਡ ਕੇ ਆਇਆ ਵਾ, ਉਸ ਗੱਲ ਨੂੰ ਲੈ ਕੇ ਤੇ ਨਾਲ ਇਹ ਵੀ ਗੱਲ ਕਹਿੰਦਾ, ਜਾਓ ਤੁਸੀਂ ਕਰ ਲਓ ਜੋ ਕਰਨਾ। ਇਸ ਕਰਕੇ ਉੱਦਾਂ ਅਸੀਂ ਇੱਕ ਥਾਂ ਧਰਨਾ ਲੱਗਿਆ ਸੀ 35 ਸੈਕਟਰ 'ਚ, ਪਰ ਇਹਨਾਂ ਨੇ 18 ਥਾਵਾਂ ਤੇ ਧਰਨੇ ਲਵਾ ਕੇ ਜਿਹੜਾ ਲੋਕਾਂ ਨੂੰ ਖੱਜਲ ਖੁਆਰ ਕੀਤਾ, ਇਹ ਖੁਦ ਸਰਕਾਰਾਂ ਜ਼ਿੰਮੇਵਾਰ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਹੋਰ ਵੀ ਵੱਡੇ ਪ੍ਰੋਗਰਾਮ ਦੇ ਉਲੀਕੇ ਜੋ ਸੂਬੇ ਦੀ ਸਰਕਾਰ, ਜੇ ਸੂਬਾ ਸਾਨੂੰ ਕਹੂਗਾ, ਉਸੇ ਕਰਕੇ ਜਿਵੇਂ ਅੱਜ ਅਸੀਂ ਇਹਨਾਂ ਦੇ ਮੰਤਰੀਆਂ ਦੇ ਬੂਹੇ ਮੱਲੇ ਹੋਏ ਨੇ, ਐਵੇਂ ਅਗਾਂਹ ਆਉਣ ਵਾਲੇ ਸਮੇਂ 'ਚ ਸੰਘਰਸ਼ ਹੋਰ ਤੇਜ਼ ਕਰਾਂਗੇ, ਕਿਉਂਕਿ ਇਹ ਜਿਹੜਾ ਸਾਡੀ ਖੇਤੀ ਨੀਤੀ ਆ ਜਾਂ ਲੋਕ ਮਾਰੂ ਨੀਤੀਆਂ ਲੈ ਕੇ ਆਏ ਨੇ, ਉਹਨਾਂ ਨੀਤੀਆਂ ਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਅੱਜ ਸਮਾਂ ਸੀ ਜਿਹੜੇ ਲੋਕ ਨਸ਼ਿਆਂ ਦੇ ਗੁਲਦਾਨ ਹੋਏ ਨੇ, ਜਿਹੜੀ ਨੌਜਵਾਨ ਪੀੜ੍ਹੀ ਸਾਡੀ ਖਤਮ ਹੋ ਰਹੀ ਆ, ਜਿਹੜੀ ਫਸਲਾਂ ਸਾਡੀ ਖਤਮ ਹੋ ਰਹੀ ਆ, ਅਸੀਂ ਇਹ ਲੜਾਈ ਲੜ ਕੇ ਆਪਣੀ ਫਸਲਾਂ ਦੀ, ਆਪਣੀਆਂ ਨਸਲਾਂ ਬਚਾਉਣ ਦੀ, ਆਪਣੇ ਕਿੱਤੇ ਬਚਾਉਣ ਦੀ ਸਾਡੀ ਲੜਾਈ ਚੱਲ ਰਹੀ ਆ। ਤਾਂ ਇਸ ਕਰਕੇ ਇੰਨੀਆਂ ਬੇਨਤੀਆਂ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ। ਜਦੋਂ ਇਹ ਅੰਨੇ ਹਜ਼ਾਰੇ ਬਹਿ ਕੇ ਇਕੱਠੇ ਕਰਦੇ ਸੀ, ਉਸ ਵੇਲੇ ਅੰਨਾ ਹਜ਼ਾਰਾ ਕਹਿੰਦਾ ਸੀ ਵੀ ਇਹ ਵੋਟਾਂ 'ਚੋਂ ਗੱਲ ਨਹੀਂ ਬਣਨੀ, ਪਰ ਇਹ ਆਂਹਦੇ ਅਸੀਂ ਲੋਕਾਂ ਦੇ ਹੱਕ 'ਚ ਕਰਾਂਗੇ ਗੱਲ। ਪਰ ਅੱਜ ਕੀ ਹੋਇਆ ਵਾ? ਅੱਜ ਜਿਹੜੀ ਸੰਘਰਸ਼ਾਂ 'ਚੋਂ ਪਾਰਟੀ ਨਿਕਲ ਗਈ, ਜਿਹੜੇ ਆਂਹਦੇ ਸੀ ਘਰ ਘਰ ਲੋਕਾਂ ਦੇ ਗੱਲ ਸੁਣਾਂਗੇ ਜਾ ਕੇ, ਹਰ ਆਮ ਆਦਮੀ ਦੀ ਸਰਕਾਰ ਵਾ, ਆਮ ਆਦਮੀ ਦੀ ਪੁਰਤ ਹੋ ਗਈ, ਪਰ ਅੱਜ ਆਮ ਆਦਮੀ ਜਿਹੜਾ ਵਾ ਉਹ ਉਵੇਂ ਰੁਲਿਆ ਜਾ ਰਿਹਾ ਆ।
ਪੈਨਸ਼ਨ ਦਿੱਤੀ ਜਾਵੇ,
ਬਿਜਲੀ ਦੇ ਬਿੱਲ ਜਿਹੜੇ ਲੋਕਾਂ ਦੇ ਘਰਾਂ 'ਚ ਇੰਨੇ ਵੱਡੇ ਆ ਗਏ ਨੇ ਕਿ ਆਉਣ ਵਾਲੇ ਸਮੇਂ ਪਹੁੰਚ ਤੋਂ ਬਾਅਦ ਆ ਲੋਕਾਂ ਦਾ ਦੀਵਾ ਜਿਹੜਾ ਗੁੱਲ ਹੋਣ ਜਾ ਰਿਹਾ, ਲੋਕਾਂ ਕੋਲ ਬੱਤੀ ਨਹੀਂ ਬਲਣੀ। ਇਸ ਕਰਕੇ ਭਰਾਓ, ਆਉਣ ਵਾਲੇ ਸਮੇਂ ਵਿੱਚ ਜੇ ਸਾਡੀਆਂ ਜ਼ਮੀਨਾਂ ਖੁੱਸਦੀਆਂ ਨੇ ਤੇ ਫਿਰ ਉਹ ਵੀ ਜਿਹੜੀਆਂ ਵਾ, ਜਦੋਂ ਇਹਨਾਂ ਕੋਲ ਵੱਡੀਆਂ ਕੰਪਨੀਆਂ ਕੋਲ ਗਈਆਂ ਤੇ ਫਿਰ ਸਾਡਾ ਜੀਣਾ ਹੋਰ ਮੁਸ਼ਕਲ ਹੋ ਜਾਊਗਾ, ਕਿਉਂਕਿ ਆਉਣ ਵਾਲੇ ਸਮੇਂ ਜਿਹੜੀ ਸਬਸਿਡੀਆਂ ਨੇ ਇਹ ਸਾਰੀਆਂ ਖਤਮ ਕਰਨ ਜਾ ਰਹੇ ਨੇ।
ਦੇਖੋ, ਉਹਨਾਂ ਦਾ ਇੱਕ ਜਮਹੂਰੀਅਤ ਹੱਕ ਵਾ ਧਰਨਾ ਦੇਣਾ। ਜਦੋਂ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਹੀ ਕੀਤਾ ਕਿ ਸਾਰੇ ਵਿਧਾਇਕਾਂ ਦੇ, ਮੰਤਰੀਆਂ ਦੇ ਕੋਠੀਆਂ ਦੇ, ਦਫ਼ਤਰਾਂ ਦੇ ਬਾਹਰ ਧਰਨਾ ਦਿੱਤਾ, ਤਾਂ ਮੇਰੇ ਦਫ਼ਤਰ ਦੇ ਬਾਹਰ ਵੀ ਕਿਸਾਨਾਂ ਨੇ ਧਰਨਾ ਦਿੱਤਾ। ਕਿਸਾਨ ਸਾਡੇ ਆਪਣੇ ਨੇ, ਕੋਈ ਬੇਗਾਨੇ ਨਹੀਂ। ਮੈਂ ਵੀ ਇੱਕ ਕਿਸਾਨ ਦਾ ਪੁੱਤ ਵਾਂ, ਤਾਂ ਮੈਂ ਉਹਨਾਂ ਦਾ welcome ਕੀਤਾ। ਕੋਈ ਗੱਲ ਨਹੀਂ, ਮੈਂ ਉਹਨਾਂ ਦਾ ਜਿੰਨੇ ਮੈਂ ਜੋਗਾ ਹਾਂ, ਉਹਨਾਂ ਨੂੰ ਪਾਣੀ ਧਾਣੀ ਜਿਹੜਾ ਵਾ ਮੈਂ ਪਿਆਇਆ ਵਾ, ਤਾਂ ਉਹ ਆਪਣਾ ਜਿਹੜਾ ਪ੍ਰੋਟੈਸਟ ਜਿਹੜਾ ਉਹ ਕਰ ਰਹੇ ਨੇ।
ਜਿਹੜੀ ਸਰ ਉੱਧਰ ਸੀਐਮ ਵੱਲੋਂ ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ, ਉਹਨੂੰ ਲੈ ਕੇ ਕਾਫੀ ਕਿਸਾਨ ਜਿਹੜੇ ਖਫਾ ਜਿਹੜੇ ਨਜ਼ਰ ਆ ਰਹੇ ਨੇ।
ਦੇਖੋ, ਕਿਸਾਨਾਂ ਨੂੰ ਉਹਦੇ 'ਚ ਖਫਾ ਨਹੀਂ ਹੋਣਾ ਚਾਹੀਦਾ। ਸੀਐਮ ਸਾਹਿਬ ਆਪ ਇੱਕ ਕਿਸਾਨ ਨੇ, ਕਿਸਾਨ ਦੇ ਪੁੱਤ ਨੇ। ਉਹਨਾਂ ਬੜਾ ਸਾਫ਼ ਲਹਿਜੇ 'ਚ ਕਹਿ ਲਿਆ ਕਿ ਮੈਂ ਕਿਸਾਨਾਂ ਦਾ ਮਿੱਤਰ ਕੀੜਾ ਵਾਂ। ਤੇ ਜਿੰਨੀ ਵਧੀਆ ਤਰੀਕੇ ਨਾਲ, ਜਿੰਨੇ ਵਧੀਆ ਮੀਟਿੰਗਾਂ ਸੀਐਮ ਸਾਹਿਬ ਨੇ ਕਿਸਾਨਾਂ ਨੂੰ ਦਿੱਤੀਆਂ ਨੇ, ਉਹਨਾਂ ਨੇ ਆਪਣੇ ਘਰ ਦਾ ਦਰਵਾਜ਼ਾ ਕਿਸਾਨਾਂ ਲਈ ਹਮੇਸ਼ਾ ਖੋਲ੍ਹ ਕੇ ਰੱਖਿਆ ਹੈ।
ਪਰ ਕਿਤੇ ਨਾ ਕਿਤੇ ਸੀਐਮ ਦੀ ਵੀ ਐਡੀ ਵੱਡੀ ਪੋਸਟ ਵਾ ਕਿ ਸੀਐਮ ਸਾਹਿਬ ਦਾ ਵੀ ਕੋਈ ਆਪਣਾ ਲੈਵਲ ਹੈ, ਉਹਨਾਂ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਬਣਦੀਆਂ ਸਟੇਟ ਨੂੰ ਲੈ ਕੇ, ਤਾਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਕਿਸਾਨਾਂ ਨੂੰ ਸਮਝਣਾ ਚਾਹੀਦਾ। ਦੇਖੋ, ਕੋਈ ਡਰ ਨਹੀਂ ਗਾ ਐਸਾ, ਡਰ ਵਾਲੀ ਇਹਦੇ 'ਚ ਕਿਹੜੀ ਗੱਲ ਹੈ? ਜਾਂ ਧਰਨਾ ਲੱਗਣਾ, ਡਰ ਵਾਲੀ ਤਾਂ ਕੋਈ ਗੱਲ ਨਹੀਂ। ਜੇ ਧਰਨਿਆਂ 'ਚ ਪਾਰਟੀ ਨਿਕਲੀ ਹੈ, ਅਸੀਂ ਧਰਨਿਆਂ ਦੇ ਵਿੱਚ ਨਿਕਲਿਆ ਤਾਂ ਸਾਨੂੰ ਧਰਨਿਆਂ ਦਾ ਕੋਈ ਡਰ ਨਹੀਂ। ਇਹ ਜਿਹੜੀਆਂ ਮਹਿਲਾਂ 'ਚੋਂ ਪਾਰਟੀਆਂ ਨਿਕਲਦੀਆਂ, ਉਹਨਾਂ ਨੂੰ ਡਰ ਹੁੰਦਾ। ਧਰਨੇ 'ਚੋਂ ਨਿਕਲੀ ਪਾਰਟੀ ਨੂੰ ਧਰਨੇ ਦਾ ਕੋਈ ਡਰ ਨਹੀਂ। ਨਹੀਂ, ਮੈਨੂੰ ਅਜੇ ਤੱਕ ਉਹਨਾਂ ਕੋਈ ਮੰਗ ਪੱਤਰ ਨਹੀਂ ਗਾ ਦਿੱਤਾ। ਠੀਕ ਹੈ ਜੀ, ਤਾਂ ਜਦੋਂ ਦੇਣਗੇ ਆਪਾਂ ਉਹਨਾਂ ਦਾ ਮੰਗ ਪੱਤਰ ਲੈ ਲਾਂਗੇ।